ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਗੁਰਿੰਦਰ ਜੁੜਿਆ ਜੀ ਇੱਕ ਹੋਰ ਵੀਡੀਓ ਲੈ ਕੇ ਤੁਹਾਡੇ ਲਈ, ਇੱਕ ਹੋਰ ਮੋਟੀਵੇਸ਼ਨਲ ਐਪੀਸੋਡ ਲੈ ਕੇ। ਤੇ ਅੱਜ ਵੀ ਗੱਲਾਂ ਤੁਹਾਨੂੰ ਸੁੱਖ ਦੇਣ ਵਾਲੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਜਿੱਦਾਂ ਅਕਸਰ ਕਹਿਣਾ ਹੁੰਨਾ, ਕੋਈ ਵੀ ਚੀਜ਼ ਚੰਗੀ ਜਦੋਂ ਮੇਰੇ ਸਾਹਮਣੇ ਆਉਂਦੀ ਆ, ਮੈਂ ਆਪਣੇ ਅੰਦਾਜ਼ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗਾ। ਬੜੀ ਖੂਬਸੂਰਤ ਜੀ ਇੱਕ ਪੋਸਟ ਕੱਲ੍ਹ ਮੇਰੇ ਸਾਹਮਣੇ ਆਈ ਸੀ ਤੇ ਮੈਂ ਸੇਵ ਕਰਕੇ ਰੱਖੀ ਹੋਈ ਸੀ ਕਿ ਕੱਲ੍ਹ ਇਹਦੇ ਬਾਰੇ ਹੀ ਗੱਲ ਕਰਾਂਗੇ। ਜਦੋਂ ਨਾ ਕੋਈ ਵੀ ਇਹੋ ਜਿਹੀ ਪੋਸਟ, ਕੋਈ ਫੋਟੋ, ਕੋਈ ਵੀਡੀਓ ਮੈਂ ਦੇਖਦਾ ਵਾਂ ਸੋਸ਼ਲ ਮੀਡੀਆ ਤੇ, ਬੜਾ ਚੰਗਾ ਲੱਗਦਾ ਕਿ ਕੁਝ ਪੋਜ਼ੀਟਿਵ ਵੀ ਹੈਗਾ ਵਾ ਤੇ ਆਪਾਂ ਸਾਰਾ ਕੁਝ ਨੈਗੇਟਿਵ ਨਹੀਂ ਕਰ ਰਹੇ, ਸਾਰਾ ਕੁਝ ਵਲਗਰ, ਸਾਰਾ ਕੁਝ ਕੰਟਰੋਵਰਸੀ ਵਾਲਾ ਹੀ ਨਹੀਂ ਹੈਗਾ ਸੋਸ਼ਲ ਮੀਡੀਆ ਤੇ, ਕੁਝ ਚੰਗਾ ਵੀ ਆ। ਤੇ ਉਹ ਕੁਝ ਸਤਰਾਂ ਨੇ ਜੋ ਮੈਨੂੰ ਚੰਗੀਆਂ ਲੱਗੀਆਂ, ਉਹਦੇ ਤੇ ਆਧਾਰਿਤ ਅੱਜ ਦੀ ਸਾਰੀ ਇਹ ਵੀਡੀਓ ਹੋਊਗੀ ਜੀ। ਮੈਂ ਪਹਿਲਾਂ ਤੁਹਾਡੇ ਨਾਲ ਉਹ ਲਾਈਨਾਂ ਸਾਂਝੀਆਂ ਕਰ ਲਾਂ ਜਿਹੜੀਆਂ ਨਾ ਇੱਕ ਗੱਡੀ ਦੇ ਪਿੱਛੇ ਲਿਖੀਆਂ ਹੋਈਆਂ ਸੀ, ਕਿਸੇ ਨੇ ਉਹ ਖਿੱਚ ਕੇ ਫੋਟੋ ਪਾਈ ਹੋਈ ਆ। ਇਹ ਲਾਈਨਾਂ ਨੇ ਜੀ: ਤਨ ਨੂੰ ਘੁਮਾਈ ਰੱਖ, ਮਨ ਨੂੰ ਟਿਕਾਈ ਰੱਖ। ਤਨ ਨੂੰ ਘੁਮਾਈ ਰੱਖ, ਮਨ ਨੂੰ ਟਿਕਾਈ ਰੱਖ, ਸੱਚ ਦੀ ਕਮਾਈ ਰੱਖ, ਝੂਠ ਤੋਂ ਜੁਦਾਈ ਰੱਖ, ਬੜਾ ਸੁੱਖ ਪਾਵੇਂਗਾ। ਦੇਖੋ ਕਿੰਨੀਆਂ ਖੂਬਸੂਰਤ ਗੱਲਾਂ ਨੇ, ਉਹੀ ਗੱਲਾਂ ਨੇ ਅਕਸਰ ਜਿਹੜੀਆਂ ਆਪਾਂ ਕਰਦੇ ਰਹਿੰਦੇ ਹਾਂ। ਇਹਨਾਂ ਨੇ ਸ਼ਾਇਰੀ ਦੇ ਅੰਦਾਜ਼ ਦੇ ਵਿੱਚ ਕੀਤੀਆਂ। ਜਿਹਨੇ ਵੀ ਇਹ ਲਿਖਿਆ ਬਹੁਤ ਖੂਬਸੂਰਤ ਲਿਖਿਆ। ਜੇ ਉਹਦੇ ਤੱਕ ਵੀਡੀਓ ਪਹੁੰਚ ਰਹੀ ਹੈ ਜੀ, ਉਹ ਵਧਾਈ ਦਾ ਪਾਤਰ। ਆਪਣਾ ਨਾਮ ਮੈਂਸ਼ਨ ਜ਼ਰੂਰ ਕਰ ਦਿਓ ਜੇ ਕਿਸੇ ਨੂੰ ਵੀ ਪਤਾ ਇਹ ਕਿਹਦੀਆਂ ਸਤਰਾਂ ਲਿਖੀਆਂ ਹੋਈਆਂ ਨੇ। ਸੋ ਇਹਨੂੰ ਥੋੜ੍ਹਾ ਜਿਹਾ ਆਪਾਂ ਅੱਗੇ ਵਿਸਥਾਰ ਕਰਦੇ ਹਾਂ। ਪਹਿਲੀ ਜਿਹੜੀ ਗੱਲ ਕਹੀ ਆ ਕਿ ਤਨ ਨੂੰ ਘੁਮਾਈ ਰੱਖ। ਤਨ ਨੂੰ ਘੁਮਾਉਣ ਦਾ ਮਤਲਬ ਕੀ ਆ? ਜਿਹੜੀ ਪਿੱਛੇ ਜੇ ਵੀਡੀਓ ਕੀਤੀ ਆਪਾਂ, ਵਿਹਲੇ ਨਾ ਬੈਠੋ, ਕੰਮ ਲਾਈ ਰੱਖੋ ਆਪਣੇ ਸਰੀਰ ਨੂੰ। ਕਹਿੰਦੇ ਹੁੰਦੇ ਆ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ, ਪਰ ਜਿਹੜਾ ਵਿਹਲਾ ਤਨ ਆ ਇਹ ਵੀ ਤੁਹਾਨੂੰ ਨਿਕੰਮਾ ਬਣਾ ਦੂਗਾ। ਸੋ ਤਨ ਨੂੰ ਕੰਮ ਲਾਉਣ ਦਾ ਮਤਲਬ ਆ ਕਿ ਥੋੜ੍ਹੀ ਬਹੁਤੀ ਫਿਜ਼ੀਕਲ ਐਕਟੀਵਿਟੀ ਜ਼ਰੂਰ ਕਰਦੇ ਰਹੋ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਆਪਣੇ ਲਾਈਫ ਸਟਾਈਲ ਕਿੱਦਾਂ ਦੇ ਨੇ। ਹੁਣ ਕਈਆਂ ਦੀ ਮਜਬੂਰੀ ਆ, ਚਲੋ ਅੱਜ ਕੱਲ੍ਹ ਨੌਕਰੀਆਂ ਇਹੋ ਜਿਹੀਆਂ ਨੇ, ਕੁਝ ਪ੍ਰੋਫੈਸ਼ਨ ਇਹੋ ਜਿਹੇ ਆ, ਆਪਾਂ ਨੂੰ ਬਹੁਤ ਘੰਟਿਆਂ ਦੇ ਮਤਲਬ ਲਗਾਤਾਰ ਕਈ ਘੰਟੇ ਬਹਿਣਾ ਹੀ ਪੈਂਦਾ ਕੰਪਿਊਟਰ ਦੇ ਉੱਤੇ, ਲੈਪਟਾਪ ਉੱਤੇ ਨਾ, ਸਕਰੀਨ ਟਾਈਮ ਬਹੁਤ ਆ। ਉਹ ਲੋਕ ਕੀ ਕਰਨ? ਉਹ ਕਹਿਣਗੇ ਜੀ ਅਸੀਂ ਤਾਂ ਬਿਲਕੁਲ ਚੱਲ ਫਿਰ ਸਕਦੇ ਹੀ ਨਹੀਂ ਹੈਗੇ ਅਤੇ ਸਵੇਰੇ ਜਲਦੀ ਆ ਜਾਂਦੇ ਹਾਂ, ਰਾਤ ਨੂੰ ਥੱਕੇ ਹਾਰੇ ਹੁੰਦੇ ਹਾਂ, ਫਿਰ ਬੰਦਾ ਤਾਂ ਬਸ ਬੈੱਡ ਭਾਲਦਾ। ਪਰ ਨਾ ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਵੀ ਮੈਂ ਵੀ ਚਲੋ ਇਹੋ ਜਿਹਾ ਕੰਮ ਕਰਦਾ ਰਿਹਾ, ਦਸ ਦਸ ਘੰਟੇ ਕੰਪਿਊਟਰ 'ਤੇ ਬਹਿਣਾ ਪੈਂਦਾ ਸੀ। ਕੋਸ਼ਿਸ਼ ਕਰਦੇ ਹੁੰਦੇ ਸੀ ਵੀ ਚਾਹ ਪੀਣ ਦੇ ਬਹਾਨੇ ਕਦੇ ਚੱਲ ਗਏ, ਵੀ ਜ਼ਿਆਦਾ ਦੂਰ ਨਹੀਂ ਤਾਂ ਨੇੜੇ ਤੇੜੇ ਦਫ਼ਤਰ 'ਤੇ ਗੇੜਾ ਜਿਹਾ ਮਾਰ ਲੈਣਾ, ਵੀ ਜੇ ਫੋਨ ਵੀ ਆ ਗਿਆ ਕੋਈ ਜ਼ਰੂਰੀ ਤਾਂ ਨਾਲ ਦੀ ਨਾਲ ਚਲੇ ਵੀ ਜਾਵਾਂਗੇ। ਦੁਪਹਿਰ ਦੀ ਰੋਟੀ ਖਾਣੀ ਤਾਂ ਮਾੜਾ ਜਿਹਾ ਗੇੜਾ ਮਾਰਨ ਚਲੇ ਜਾਣਾ। ਸੋ ਜਿੰਨਾ ਕੁ ਆਪਾਂ ਕਰ ਸਕਦੇ ਹਾਂ ਮਾੜਾ ਮੋਟਾ ਜ਼ਰੂਰ ਕਰੀਏ, ਅਤੇ ਜਿਹੜੇ ਜ਼ਿਆਦਾ ਸਮਾਂ ਕੱਢ ਸਕਦੇ ਆ ਉਹ ਜ਼ਰੂਰ ਤਨ ਨੂੰ ਕੰਮ 'ਤੇ ਲਾਈ ਰੱਖਣ। ਦੂਜੀ ਗੱਲ ਆ ਜੀ ਜਿਹੜੀ ਮਨ ਨੂੰ ਟਿਕਾਈ ਰੱਖ।
ਮਨ ਨੂੰ ਟਿਕਾਉਣਾ ਹੀ ਤਾਂ ਸਭ ਤੋਂ ਵੱਡੀ ਜਿੱਤ ਹੁੰਦੀ ਆ। ਮਨ ਜੀਤੇ ਜਗ ਜੀਤ, ਇਹ ਤਾਂ ਸਾਨੂੰ ਗੁਰਬਾਣੀ ਵੀ ਇਹ ਸਿਖਾਉਂਦੀ ਆ ਨਾ। ਜਿਹਨੇ ਮਨ ਜਿੱਤ ਲਿਆ, ਅਸਲ 'ਚ ਉਹ ਬੰਦਾ ਕਾਮਯਾਬ ਆ। ਉਹਨੇ ਸਾਰੀਆਂ ਜਿਹੜੀਆਂ ਚੀਜ਼ਾਂ 'ਤੇ ਕੰਟਰੋਲ ਕਰ ਲੈਣਾ ਆਪਣਾ। ਅਤੇ ਸਭ ਤੋਂ ਮੁਸ਼ਕਲ ਕੰਮ ਜੇ ਦੁਨੀਆ 'ਤੇ ਕੋਈ ਆ, ਉਹ ਆਪਣੇ ਮਨ ਨੂੰ ਜਿੱਤਣਾ ਹੀ ਆ। ਕਿਸੇ ਵੀ ਤਰ੍ਹਾਂ ਹੋਵੇ, ਮਨ ਨੂੰ ਟਿਕਾਉਣਾ ਕਿਵੇਂ ਆ। ਆਪਾਂ ਲਾਲਚ ਕਰਦੇ ਹਾਂ ਪੈਸੇ ਦਾ, ਸਾਰਾ ਕੁਝ ਆਪਾਂ ਹਾਸਲ ਕਰੀ ਵੀ ਜਾਂਦੇ ਹਾਂ, ਪਰ ਜਦੋਂ ਉਹ ਹਾਸਲ ਕਰ ਲੈਂਦੇ ਹਾਂ, ਫਿਰ ਆਪਾਂ ਨੂੰ ਉਹ ਚੀਜ਼ ਛੋਟੀ ਲੱਗਣ ਲੱਗ ਜਾਂਦੀ ਆ, ਉਹ ਪ੍ਰਾਪਤੀ ਛੋਟੀ ਲੱਗਣ ਲੱਗ ਜਾਂਦੀ ਆ। ਫਿਰ ਆਪਾਂ ਨੂੰ ਹੋਰ ਭੁੱਖ ਆ, ਹੋਰ ਪੈਸਾ ਆਵੇ, ਹੋਰ ਵੱਡੀ ਕੋਠੀ ਲੈ ਲਵਾਂ ਮੈਂ। ਇਹ ਸਾਰਾ ਕੁਝ ਇਹ ਤਾਂ ਕਦੇ ਮੁੱਕਣਾ ਨਹੀਂ। ਕਿਤੇ ਨਾ ਕਿਤੇ ਆਪਾਂ ਨੂੰ ਜ਼ਰੂਰ ਸਬਰ ਆਉਣਾ ਚਾਹੀਦਾ। ਦੇਖੋ, ਕੋਸ਼ਿਸ਼ਾਂ ਆਪਾਂ ਨੂੰ ਅੱਗੇ ਵਧਣ ਦੀਆਂ ਜ਼ਰੂਰ ਕਰਦੇ ਰਹਿਣਾ ਚਾਹੀਦਾ, ਪਰ ਇੱਕ ਇਨਸਾਨ ਹੁੰਦਾ ਕਿ ਉਹ ਅੱਜ ਨੂੰ ਨਿੰਦੀ ਹੋ ਜਾਂਦਾ, ਨਹੀਂ ਵੀ ਹਾਲੇ ਤਾਂ ਕੁਝ ਵੀ ਨਹੀਂ ਕੀਤਾ। ਇਹ ਕਦੇ ਨਾ ਕਹੋ, ਕਹੋ ਵੀ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਅੱਗੇ ਹੋਰ ਵੀ ਬਹੁਤ ਕੁਝ ਦਊਗਾ। ਸਬਰ ਦੇ ਨਾਲ ਅੱਗੇ ਵਧਣਾ ਸਿੱਖੋ ਅਤੇ ਇੱਦਾਂ ਤੁਸੀਂ ਮਨ ਨੂੰ ਟਿਕਾ ਕੇ ਰੱਖਣਾ ਹਮੇਸ਼ਾ। ਤੀਜੀ ਗੱਲ ਜੀ ਜਿਹੜੀ ਸੁਖੀ ਰਹਿਣ ਦੇ ਲਈ ਕੀਤੀ ਗਈ ਕਿ ਸੱਚ ਦੀ ਕਮਾਈ ਰੱਖ। ਬਿਲਕੁਲ ਜੀ, ਸਾਨੂੰ ਇਮਾਨਦਾਰੀ ਦੇ ਨਾਲ ਕਮਾਈ ਕਰਨੀ ਚਾਹੀਦੀ ਆ, ਮਿਹਨਤ ਕਰਨੀ ਚਾਹੀਦੀ ਆ। ਕਦੇ ਵੀ ਸ਼ਾਰਟਕੱਟ ਨਹੀਂ ਅਪਣਾਉਣੇ ਚਾਹੀਦੇ, ਕਿਸੇ ਨਾਲ ਝੂਠ ਬੋਲ ਕੇ ਠੱਗੀ ਨਹੀਂ ਮਾਰਨੀ ਕਿਸੇ ਨਾਲ ਚਾਹੀਦੀ, ਕਿਸੇ ਦਾ ਨੁਕਸਾਨ ਕਰਕੇ ਆਪਣੇ ਘਰ ਨਹੀਂ ਭਰਨੇ ਚਾਹੀਦੇ। ਅਤੇ ਤੁਸੀਂ ਕਹੋਗੇ ਵੀ ਯਾਰ ਇਹ ਗੱਲਾਂ ਤਾਂ ਬਹੁਤ ਪੁਰਾਣੀਆਂ ਹੋ ਗਈਆਂ, ਵੀ ਅੱਜ ਕੱਲ੍ਹ ਤਾਂ ਠੱਗੀ ਠੋਰੀ ਤੋਂ ਬਿਨਾਂ ਪੈਸਾ ਕਮਾਇਆ ਹੀ ਨਹੀਂ ਜਾ ਸਕਦਾ। ਪਰ ਮੈਂ ਕਹਿੰਦਾ ਫਿਰ ਇਹੋ ਜਿਹਾ ਪੈਸਾ ਆਪਾਂ ਕਰਨਾ ਵੀ ਕੀ ਆ? ਭਾਵੇਂ ਘੱਟ ਕਮਾ ਲਓ, ਸਕੂਨ ਤਾਂ ਹੋਵੇ। ਤੁਸੀਂ ਜਿੰਨਾ ਮਰਜ਼ੀ ਪੈਸਾ ਕਮਾ ਲਓ, ਤੁਸੀਂ ਹਰ ਸੁੱਖ ਸਹੂਲਤ ਹਾਸਲ ਕਰ ਲਓਗੇ, ਜ਼ਿੰਦਗੀ ਦੀ ਹਰ ਚੀਜ਼ ਖਰੀਦ ਸਕਦੇ ਹੋ, ਤੁਸੀਂ ਲਗਜ਼ਰੀ ਘਰ ਬਣਾ ਲਓਗੇ, ਲਗਜ਼ਰੀ ਗੱਡੀਆਂ ਲੈ ਲਓਗੇ, ਲਗਜ਼ਰੀ ਘਰ ਦੇ ਵਿੱਚ ਇੱਕ ਬਹੁਤ ਆਰਾਮ ਦੇਣ ਵਾਲਾ ਬੈੱਡ ਵੀ ਪਿਆ ਵਾ, ਪਰ ਉਸ ਬੈੱਡ ਦੇ ਉੱਤੇ ਜੇ ਤੁਹਾਨੂੰ ਨੀਂਦ ਹੀ ਨਹੀਂ ਆ ਰਹੀ ਤਾਂ ਇਹੋ ਜਿਹੀ ਕਮਾਈ ਦਾ ਤੁਸੀਂ ਕੀ ਕਰੋਗੇ? ਇੱਕ ਦਿਨ ਤੁਹਾਨੂੰ ਅਹਿਸਾਸ ਹੋਊਗਾ ਵੀ ਮੈਂ ਸਾਰਾ ਕੁਝ ਤਾਂ ਹਾਸਲ ਕਰ ਲਿਆ, ਸ਼ਾਂਤੀ ਤਾਂ ਮਨ ਨੂੰ ਮਿਲੀ ਹੋਈ ਨਹੀਂ, ਨੀਂਦ ਤਾਂ ਮੈਨੂੰ ਫਿਰ ਵੀ ਨੀਂਦ ਦੀ ਗੋਲੀ ਲੈ ਕੇ ਹੀ ਆਉਂਦੀ ਆ ਜਾਂ ਹੋਰ ਕਿਸੇ ਨਸ਼ੇ ਦਾ ਸਹਾਰਾ ਲੈ ਕੇ ਮੈਨੂੰ ਨੀਂਦ ਆਉਂਦੀ ਆ। ਸੋ ਕਮਾਈ ਇਹੋ ਜਿਹੀ ਹੋਣੀ ਚਾਹੀਦੀ ਆ ਜਿਹੜੀ ਬਿਨਾਂ ਕਿਸੇ ਸਹਾਰੇ ਦੇ ਤੁਹਾਨੂੰ ਰਾਤ ਨੂੰ ਚੈਨ ਦੀ ਨੀਂਦ ਸੁਲਾ ਸਕੇ। ਚੌਥੀ ਗੱਲ ਵੀ ਬੜੀ ਸੋਹਣੀ ਆ ਜੀ, ਝੂਠ ਤੋਂ ਜੁਦਾਈ ਰੱਖ। ਉਹੀ ਗੱਲ ਜਿਹੜੀ ਪਿਛਲੇ ਪੁਆਇੰਟ 'ਚ ਵੀ ਹੋ ਗਈ, ਝੂਠ ਨਾ ਬੋਲੋ। ਇੱਕ ਤਾਂ ਚਲੋ ਆਪਾਂ ਪੈਸਾ ਕਮਾਉਣ ਦੇ ਲਈ ਝੂਠ ਸੱਚ ਸਾਰਾ ਦਿਨ ਬੋਲਦੇ ਹਾਂ, ਇਹ ਉੱਦਾਂ ਆਪਾਂ ਰੱਬ ਨੂੰ ਵੀ ਬਹੁਤ ਮੰਨਦੇ ਹਾਂ, ਪਰ ਵਪਾਰ 'ਚ ਕਹਿੰਦੇ ਹਾਂ ਜੀ ਇਹ ਤਾਂ ਵਪਾਰ ਦਾ ਹਿੱਸਾ ਵਾ, ਝੂਠ ਬੋਲਣਾ ਪੈ ਜਾਂਦਾ ਵਾ। ਇਹ ਗੱਲ ਵੀ ਬਹੁਤਿਆਂ ਨੂੰ ਮੈਂ ਕਹਿੰਦੇ ਸੁਣਿਆ ਵਾ। ਚਲੋ ਜੇ ਵਪਾਰ ਤੋਂ ਹਟ ਕੇ ਗੱਲ ਕਰੀਏ, ਆਪਾਂ ਰਿਸ਼ਤਿਆਂ ਦੇ ਵਿੱਚ ਕਿੰਨੇ ਝੂਠ ਬੋਲਦੇ ਹਾਂ, ਕਿਸੇ ਦੀ ਨਿੰਦਾ ਕਰਦੇ ਹਾਂ, ਉਹਦੇ 'ਚ ਵੀ ਕਿੰਨਾ ਝੂਠ ਸ਼ਾਮਲ ਹੁੰਦਾ। ਪਤਾ ਨਹੀਂ ਕਿੰਨੇ ਕੁ ਝੂਠ ਆਪਾਂ ਡੇਲੀ ਰੂਟੀਨ ਦੇ ਵਿੱਚ ਬੋਲਦੇ ਹਾਂ।
ਤੇ ਆਪ ਹੀ ਉਹ ਝੂਠ ਬੋਲ ਕੇ ਬਾਅਦ ਦੇ ਵਿੱਚ ਦੁਖੀ ਵੀ ਹੁੰਦੇ ਆ। ਝੂਠ ਕਦੇ ਤੁਹਾਨੂੰ ਸੁੱਖ ਤਾਂ ਨਹੀਂ ਦੇ ਸਕਦਾ, ਸੱਚ ਜ਼ਰੂਰ ਤੁਹਾਨੂੰ ਸੁੱਖ ਦਊਗਾ। ਭਾਵੇਂ ਉਹ ਬੋਲਣਾ ਬਹੁਤ ਔਖਾ ਹੋ ਗਿਆ ਅੱਜ ਦਾ ਜੋ ਸਮਾਂ ਵਾ, ਪਰ ਕੋਸ਼ਿਸ਼ ਜ਼ਰੂਰ ਕਰੋ। ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਠੀਕ ਆ, ਜੋ ਜ਼ਿੰਦਗੀ ਆ ਅੱਜ ਦੀ, ਝੂਠ ਤੋਂ ਬਿਨਾਂ ਮੇਰਾ ਖਿਆਲ ਆ ਗੁਜ਼ਾਰਾ ਕਰਨਾ ਔਖਾ ਵਾ, ਪਰ ਉਹ ਝੂਠ ਬੋਲੋ ਜੋ ਕਿਸੇ ਨੂੰ ਨੁਕਸਾਨ ਨਾ ਕਰੇ, ਕਿਤੇ ਫਾਇਦਾ ਹੁੰਦਾ ਹੋਵੇ ਉੱਥੇ ਬੋਲ ਲਓ। ਬਿਨਾਂ ਵਜ੍ਹਾ ਤੋਂ ਕਈਆਂ ਨੂੰ ਝੂਠ ਬੋਲਣ ਦੀ ਆਦਤ ਹੁੰਦੀ ਆ, ਜਿੱਥੇ ਲੋੜ ਵੀ ਨਹੀਂ ਉੱਥੇ ਵੀ ਝੂਠ ਬੋਲੀ ਜਾਣਗੇ। ਸੋ ਉਸ ਚੀਜ਼ ਤੋਂ ਬਚਣਾ ਜ਼ਰੂਰ ਚਾਹੀਦਾ, ਜਿੰਨਾ ਕੁ ਆਪਾਂ ਬਚ ਸਕੀਏ ਝੂਠ ਬੋਲਣ ਤੋਂ ਬਚਾਅ ਕਰਨਾ ਚਾਹੀਦਾ ਜੀ। ਬਹੁਤ ਬਹੁਤ ਧੰਨਵਾਦ ਤੇ ਉਮੀਦ ਕਰਦਾ ਚੰਗੀਆਂ ਲੱਗੀਆਂ ਹੋਣਗੀਆਂ ਜੀ ਗੱਲਾਂ। ਗੱਲਾਂ ਭਾਵੇਂ ਕਿਸੇ ਦੀਆਂ ਸੀ, ਮੈਂ ਆਪਣੇ ਅੰਦਾਜ਼ ਦੇ ਵਿੱਚ ਤੁਹਾਡੇ ਸਨਮੁਖ ਕੀਤੀਆਂ ਨੇ ਜੀ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਅੱਜ ਦੀ ਵੀਡੀਓ।